ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੀ ਸਰਕਾਰੀ ਖਰੀਦ ਤੇ। ਤਾਂ ਝੋਨੇ ਦੀ ਸਰਕਾਰੀ ਖਰੀਦ ਦਾ ਜੋ ਮਸਲਾ ਹੈ, ਉਹ ਜਿਉਂ ਦਾ ਤਿਉਂ ਹੀ ਬਣਿਆ ਹੋਇਆ ਹੈ। ਅੱਜ 7 ਅਕਤੂਬਰ ਹੋ ਗਈ, ਪਰ ਜੋ ਮੰਡੀਆਂ ਦੇ ਵਿੱਚ ਸਰਕਾਰੀ ਖਰੀਦ ਜਿਹੜੇ ਹਿਸਾਬ ਨਾਲ ਹੋਣੀ ਚਾਹੀਦੀ ਸੀ, ਬਿਲਕੁਲ ਨਹੀਂ ਹੋ ਰਹੀ। ਬਿਲਕੁਲ ਮੰਡੀਆਂ ਦੇ ਵਿੱਚ ਜੋ ਕਿਸਾਨ ਖੱਜਲ ਖੁਆਰ ਹੋ ਰਹੇ ਨੇ। ਹਾਲਾਂਕਿ ਜੋ ਸਰਕਾਰ ਨੇ ਸ਼ੈਲਰ ਵਾਲਿਆਂ ਦੀ ਬਾਂਹ ਫੜੀ ਹੈ, ਉਹਨਾਂ ਦੀ ਮੰਗਾਂ ਮੰਨੀਆਂ ਨੇ ਤੇ ਆਉਣ ਵਾਲੇ ਸੀਜ਼ਨ 'ਚ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਅਸੀਂ ਤੁਹਾਡਾ ਜੋ ਪੂਰਾ ਪੂਰਾ ਸਾਥ ਦਿਆਂਗੇ, ਪਰ ਆੜ੍ਹਤੀਆਂ ਨਾਲ ਜੋ ਗੱਲਬਾਤ ਸੀ, ਉਹ ਨੇਪਰੇ ਨਹੀਂ ਚੜ੍ਹ ਰਹੀ। ਆੜ੍ਹਤੀ ਅਜੇ ਵੀ ਜੋ ਹੜਤਾਲ ਦੀ ਅੜੀ ਤੇ ਅੜੇ ਹੋਏ ਨੇ ਤੇ ਲਗਾਤਾਰ ਇਹਦੇ ਵਿੱਚ ਕਿਸਾਨ ਪਰੇਸ਼ਾਨ ਹੋ ਰਿਹਾ। ਕਾਫੀ ਮੰਡੀਆਂ ਤੋਂ ਵੀਡੀਓ ਆ ਰਹੀਆਂ ਨੇ ਜਿੱਥੇ ਕਿਸਾਨ 5-5, 7-7 ਦਿਨਾਂ ਤੋਂ ਆਪਦਾ ਝੋਨਾ ਜੋ ਹੈ ਮੰਡੀ 'ਚ ਲੈ ਕੇ ਬੈਠਾ, ਪਰ ਉਹਦੀ ਕੋਈ ਸਾਰ ਲੈਣ ਵਾਲਾ ਨਹੀਂ। ਕੋਈ ਸਰਕਾਰੀ ਖਰੀਦ ਅਜੇ ਸ਼ੁਰੂ ਨਹੀਂ ਹੋਈ, ਜਿਹਦੇ ਕਰਕੇ ਉਹਨਾਂ ਨੂੰ ਦਿਨ ਰਾਤ ਉੱਥੇ ਹੀ ਮੰਡੀਆਂ ਦੇ ਵਿੱਚ ਜਾ ਕੇ ਆਪਦੀ ਜੋ ਫਸਲ ਦੀ ਹੈ ਉਹ ਰਾਖੀ ਕਰਨੀ ਪੈਂਦੀ ਹੈ ਤੇ ਜਿਹਦੇ ਵਿੱਚ ਬਹੁਤ ਜ਼ਿਆਦਾ ਖੱਜਲ ਖੁਆਰੀ ਕਿਸਾਨ ਨੂੰ ਭੁਗਤਣੀ ਪੈ ਰਹੀ ਹੈ। ਇਹਦੇ ਜੋ ਇਸ ਘੜੀ ਦੇ ਵਿੱਚ ਜੋ ਕਿਸਾਨ ਮੋਰਚਾ ਹੈ, ਯਾਨੀ ਕਿ ਜੋ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੱਗੇ ਜੋ ਸੰਯੁਕਤ ਕਿਸਾਨ ਮੋਰਚਾ ਦਾ ਧਰਨਾ ਹੈ, ਉਹ ਦੇਣ ਦਾ ਫੈਸਲਾ ਕੀਤਾ ਹੈ। ਤੇ ਇਹਦੇ ਵਿੱਚ ਜੋ ਅਲੱਗ-ਅਲੱਗ ਜਥੇਬੰਦੀਆਂ ਨੇ ਇਕੱਠੇ ਹੋ ਕੇ ਆ ਰਹੀਆਂ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੇ ਝੋਨੇ ਦੀ ਖਰੀਦ ਨਾ ਹੋਈ ਤਾਂ ਮੰਡੀਆਂ ਦੇ ਵਿੱਚ ਜੋ ਪੁਤਲੇ ਵੀ ਫੂਕੇ ਜਾਣਗੇ, ਚਾਹੇ ਉਹ ਕੇਂਦਰ ਸਰਕਾਰ ਦੇ ਨੇ, ਪੰਜਾਬ ਸਰਕਾਰ ਦੇ ਨੇ, ਤੇ ਨਾਲ ਦੀ ਨਾਲ ਜੋ ਭਗਵੰਤ ਮਾਨ ਸਾਹਿਬ ਦੇ ਘਰ ਦਾ ਘਿਰਾਵ ਵੀ ਕਰਨਗੇ। ਤੇ ਇਸ ਦੇ ਨਾਲ ਨਾਲ ਜੋ ਹੋਰ ਵੱਡੀ ਚੇਤਾਵਨੀ ਜੋ ਹਰ ਇੱਕ ਜ਼ਿਲ੍ਹਾ ਪੱਧਰੀ ਤੇ ਵੀ ਕਿਸਾਨ ਜਥੇਬੰਦੀਆਂ ਦੇ ਰਹੀਆਂ ਨੇ ਕਿ 12 ਤਰੀਕ ਤੱਕ ਜੋ ਜੇ ਸਰਕਾਰੀ ਖਰੀਦ ਨਾ ਸ਼ੁਰੂ ਹੋਈ ਤਾਂ ਉੱਥੇ ਜੋ ਚਾਹੇ ਉਹ ਡਿਸਟ੍ਰਿਕਟ ਲੈਵਲ ਤੇ ਹੋਵੇ, ਚਾਹੇ ਪੂਰੇ ਸੰਯੁਕਤ ਕਿਸਾਨ ਮੋਰਚੇ ਦਾ ਹੋਵੇ, ਉੱਥੇ ਕਿਸਾਨ ਪ੍ਰਦਰਸ਼ਨ ਕਰਨਗੇ, ਰੇਲਾਂ ਰੋਕਣਗੇ ਤੇ ਜੋ ਡੀਸੀ ਦਫ਼ਤਰਾਂ ਦਾ ਘਿਰਾਵ ਵੀ ਕਰਨਗੇ, ਕਿਉਂਕਿ ਕਿਸਾਨਾਂ ਨੂੰ ਜੋ ਕਾਫੀ ਜ਼ਿਆਦਾ ਦਿੱਕਤ ਇੱਥੇ ਹੋ ਰਹੀ ਹੈ। ਹਾਲਾਂਕਿ ਜੋ ਬਾਸਮਤੀ ਦੀ ਜੋ ਖਰੀਦ ਹੈ, ਉਹ ਆੜ੍ਹਤੀਆਂ ਵੱਲੋਂ ਕਿਹਾ ਗਿਆ ਕਿ ਬਾਸਮਤੀ ਦੀ ਖਰੀਦ ਅਸੀਂ ਕਰਾਂਗੇ ਤੇ ਉਹਦੇ ਲਈ ਕਿਸਾਨਾਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਬਾਸਮਤੀ ਦੇ ਚੰਗੇ ਰੇਟ ਮਿਲਣ ਤੇ ਜੋ ਬਾਸਮਤੀ ਕੋਆਪਰੇਸ਼ਨ ਬਣਾਉਣ ਦੀ ਮੰਗ ਵੀ ਕੀਤੀ ਹੈ, ਤਾਂ ਜੋ ਪੂਰਾ ਇੱਕ ਨਿਰਧਾਰਿਤ ਰੇਟ ਹੋ ਸਕੇ, ਜਿਹਦੇ ਕਰਕੇ ਕਿਸਾਨਾਂ ਨੂੰ ਕੋਈ ਘਾਟਾ ਨਾ ਪਵੇ, ਉਹਨਾਂ ਦੀ ਲਾਗਤ ਦਾ ਜੋ ਮੁੱਲ ਹੈ ਉਹ ਕਿਸਾਨਾਂ ਨੂੰ ਲਗਾਤਾਰ ਮਿਲਦਾ ਰਹੇ। ਪਰ ਜੋ ਮੇਨ ਅਜੇ ਜੋ ਦਿੱਕਤ ਹੈ, ਉਹ ਸਰਕਾਰੀ ਖਰੀਦ ਦੀ ਹੈ। ਕਿਸਾਨਾਂ ਦਾ ਝੋਨਾ ਜੋ ਵੱਢਣ ਦੇ, ਕਾਫੀ ਕਿਸਾਨ ਝੋਨਾ ਵੱਢ ਵੀ ਚੁੱਕੇ ਨੇ, ਪਰ ਜੋ ਕਈ ਕਿਸਾਨਾਂ ਦਾ ਜੋ ਝੋਨਾ ਬਿਲਕੁਲ ਪੱਕ ਚੁੱਕਿਆ, ਵੱਢਣ ਦੇ ਕਿਨਾਰੇ ਹੈ ਤੇ ਉਹ ਡਿਲੇ ਕਰ ਰਹੇ ਨੇ ਸਿਰਫ ਇਸੇ ਆਸ 'ਚ ਕਿ ਸਰਕਾਰੀ ਖਰੀਦ ਇਸ ਹਫਤੇ ਸ਼ੁਰੂ ਹੋਏਗੀ ਤੇ ਅਸੀਂ ਝੋਨਾ ਵੱਢਾਂਗੇ। ਸੋ ਕਾਫੀ ਵੀਡੀਓ ਵੀ ਸਾਹਮਣੇ ਆ ਰਹੀਆਂ। ਇੱਕ ਵੀਡੀਓ ਹੈ ਜੋ ਤੁਹਾਨੂੰ ਦਿਖਾਉਣੇ ਆ ਕਿਵੇਂ ਕਿਸਾਨਾਂ ਦੀ ਜੋ ਖੱਜਲ ਖੁਆਰੀ ਹੋ ਰਹੀ ਹੈ, ਤੇ ਇਦਾਂ ਦੀ ਘੱਟੋ ਘੱਟ 5-7 ਵੀਡੀਓ ਜੋ ਰੋਜ਼ ਹੀ ਕਿਸਾਨਾਂ ਵੱਲੋਂ ਆਈਆਂ ਜੋ ਆ ਰਹੀਆਂ ਨੇ, ਚਾਹੇ ਉਹ ਫਿਰੋਜ਼ਪੁਰ ਏਰੀਆ ਹੋਵੇ, ਸਮਰਾਲਾ ਹੋਵੇ, ਲਗਭਗ ਹਰ ਏਰੀਏ ਦੇ ਵਿੱਚੋਂ ਜਿੱਥੇ ਅਗੇਤੀ ਝੋਨੇ ਦੀ ਕਿਸਮ ਹੈ, ਉੱਥੋਂ ਵੀਡੀਓ ਆ ਰਹੀਆਂ। ਸੋ ਇੱਥੇ ਤੁਸੀਂ ਆਹ ਵੀਡੀਓ ਦੇਖੋ, ਉਸ ਤੋਂ ਬਾਅਦ ਆਪਾਂ ਅੱਗੇ ਚਰਚਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਹਿਸੀਲ ਸਮਰਾਲਾ ਦੀ ਫੋਕਲ ਪੁਆਇੰਟ ਮਦੂਦਾਂ ਦੀ ਮੰਡੀ ਵਿੱਚ ਖੜੇ ਹਾਂ। ਅੱਜ 5 ਅਕਤੂਬਰ ਤਰੀਕ ਹੋ ਚੁੱਕੀ ਆ। ਤਾਂ ਜਿਹੜੀ ਸਰਕਾਰ 1 ਅਕਤੂਬਰ ਤੋਂ ਮੰਡੀਆਂ ਦੇ ਵਿੱਚੋਂ ਦਾਣਾ ਦਾਣਾ ਚੁੱਕਣ ਦਾ ਦਾਅਵਾ ਕਰਦੀ ਸੀ, ਹਰ ਮੁਕੰਮਲ ਤਿਆਰੀਆਂ ਦੀ ਗੱਲ ਕਰਦੀ ਸੀ, ਅੱਜ 5 ਅਕਤੂਬਰ ਹੋ ਚੁੱਕੀ ਆ, ਹਜੇ ਤੱਕ ਸਰਕਾਰੀ ਖਰੀਦ ਸ਼ੁਰੂ ਵੀ ਨਹੀਂ ਹੋਈ। ਤਾਂ ਇਹ ਸਰਕਾਰ ਦਾ ਵੱਡਾ ਫੇਲੀਅਰ ਆ। ਤੇ ਇਹ ਸਰਕਾਰ ਜਿਹੜੀ ਪੰਜਾਬ ਸਰਕਾਰ ਆ, ਇਹ ਸੈਂਟਰ ਸਰਕਾਰ ਨਾਲ ਰਲ ਕੇ ਜਿਹੜੀ ਸਾਡੀ ਮੰਡੀ ਆ ਉਹਨੂੰ ਖਤਮ ਕਰਨ ਦੇ ਤੁਲੀ ਹੋਈ ਆ। ਇਹ ਇੱਕ ਪਾਸਿਓਂ ਚਿੱਠੀਆਂ ਚਿੱਠੀਆਂ ਪਾ ਕੇ ਖੇਡ ਖੇਡੀ ਜਾ ਰਹੀ ਆ। ਤਾਂ ਇਹਦੇ ਵਿੱਚ ਕਿਸਾਨ ਬੜਾ ਮਜਬੂਰ ਆ। ਤਕਰੀਬਨ 10 ਦਿਨ ਤੋਂ ਵੱਧ ਕਈ ਕਿਸਾਨ ਇੱਥੇ ਝੋਨਾ ਲੈ ਕੇ ਮੰਡੀ ਦੇ ਵਿੱਚ ਬੈਠੇ ਨੇ, ਹਜੇ ਤੱਕ ਉਹਨਾਂ ਦਾ ਭਾਅ ਨਹੀਂ ਲੱਗਿਆ। ਦੂਜੇ ਪਾਸੇ ਕਿਸਾਨ ਦੁਖੀ ਹੋ ਕੇ ਇਸ ਮੰਡੀ ਦੇ ਵਿੱਚੋਂ ਕਿਸਾਨ ਝੋਨਾ ਘਰ ਨੂੰ ਲਿਜਾਣ ਲਈ ਮਜਬੂਰ ਨੇ। ਤਾਂ ਸਰਕਾਰ ਆ ਜਿਹੜੀ ਇਸ ਟਾਈਮ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਨਾ ਕਿਸੇ ਦੀ ਮੁਸ਼ਕਲ ਹੱਲ ਕਰ ਰਹੀ ਆ, ਨਾ ਕਿਸਾਨਾਂ ਦਾ ਭਾਅ ਲੱਗ ਰਿਹਾ। ਤਾਂ ਜੇ ਅਦਰਵਾਈਜ਼ ਇਹ ਕਿਸਾਨਾਂ ਦੀ ਸਰਕਾਰ ਨੇ ਬਾਂਹ ਨਾ ਫੜੀ ਤਾਂ ਕਿਸਾਨਾਂ ਨੂੰ ਮਜਬੂਰੀ ਵਸ ਹੋ ਕੇ ਸੜਕਾਂ ਦੇ ਉੱਤੇ ਉਤਰਨਾ ਪੈ ਸਕਦਾ। ਤਾਂ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜਲਦ ਤੋਂ ਜਲਦ ਇਸ ਝੋਨੇ ਦੀ ਖਰੀਦ ਦਾ ਕੰਮ ਸ਼ੁਰੂ ਕਰਵਾ ਕੇ ਮੰਡੀਆਂ ਦੇ ਵਿੱਚ ਝੋਨਾ ਆਉਣ ਦੀ ਆਮਦ ਨੂੰ ਸਾਂਭਿਆ ਜਾਵੇ। ਤਾਂ ਇੰਨਾ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਦੇਖਿਆ, ਇਹ ਕਾਫੀ ਵੱਡਾ ਫੇਲੀਅਰ ਜੋ ਸਰਕਾਰ ਦਾ ਹੈ। ਸਰਕਾਰ ਇੱਥੇ ਪੂਰੀ ਜੋ ਆਂਕੜੇ ਹੈ, ਉਹ ਸਰਕਾਰ ਵੱਲੋਂ ਕਹਿਣਾ ਕਿ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ। ਅਲੱਗ-ਅਲੱਗ ਆਂਕੜੇ ਵੀ ਸਰਕਾਰ ਨੇ ਆਪਦੇ ਜੋ ਵੈਬਸਾਈਟ ਤੇ ਅਲੱਗ-ਅਲੱਗ ਪਲੇਟਫਾਰਮਾਂ ਤੇ ਪਾਏ ਨੇ ਕਿ ਇੰਨੀ ਸਰਕਾਰੀ ਖਰੀਦ ਇਸ ਵਾਰੀ ਅਸੀਂ ਕਰ ਲਈ, ਪਰ ਗਰਾਊਂਡ ਰਿਐਲਿਟੀ ਜੋ ਬਿਲਕੁਲ ਆਡੀ ਨਜ਼ਰ ਆ ਰਹੀ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ, ਹੋਰ ਲਗਭਗ ਹਰ ਇੱਕ ਜੋ ਮੀਡੀਆ ਹਾਊਸ ਹੈ, ਉਹ ਖਬਰਾਂ ਇਹ ਨਿੱਤ ਨਵੀਆਂ ਲੈ ਕੇ ਆ ਰਿਹਾ ਕਿ ਜੋ ਮੰਡੀ ਦੇ ਵਿੱਚ ਬੁਰਾ ਹਾਲ ਕਿਸਾਨਾਂ ਦਾ ਹੋ ਰਿਹਾ, ਪਰ ਇਹਦੇ ਤੇ ਸਰਕਾਰ ਬਿਲਕੁਲ ਜੋ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਸੋ ਸਰਕਾਰ ਨੂੰ ਜਾਗਣ ਦੀ ਲੋੜ ਹੈ, ਚਾਹੇ ਉਹਨਾਂ ਦੇ ਆੜ੍ਹਤੀਆਂ ਨਾਲ ਮਸਲੇ ਨੇ, ਉਹ ਸੁਲਝਾਉਣ ਦੀ ਲੋੜ ਹੈ, ਤਾਂ ਜੋ ਅੱਗੇ ਜੋ ਸੁਚਾਰੂ ਰੂਪ ਨਾਲ ਜੋ ਝੋਨੇ ਦੀ ਸਰਕਾਰੀ ਖਰੀਦ ਹੋ ਸਕੇ। ਤੇ ਨਹੀਂ ਤਾਂ ਫਿਰ ਸਰਕਾਰ ਨੂੰ ਕਾਫੀ ਜ਼ਿਆਦਾ, ਕਿਸਾਨ ਤਾਂ ਦਿੱਕਤ ਫੇਸ ਕਰ ਹੀ ਰਹੇ ਨੇ, ਪਰ ਸਰਕਾਰ ਨੂੰ ਵੀ ਇਹਦਾ ਖਮਿਆਜਾ ਭੁਗਤਣਾ ਪੈ ਸਕਦਾ। ਜੋ ਕਿਸਾਨ ਜਥੇਬੰਦੀਆਂ ਰਲ ਮਿਲ ਕੇ ਫਿਰ ਸਰਕਾਰ ਦਾ ਘਿਰਾਵ ਕਰਨਗੇ, ਪ੍ਰੈਸ਼ਰ ਪਾਉਣਗੇ ਝੋਨੇ ਦੀ ਸਰਕਾਰੀ ਖਰੀਦ ਹੋਣ ਵਾਸਤੇ। ਪਰ ਉਸ ਤੋਂ ਪਹਿਲੇ ਹੀ ਜੇ ਸਰਕਾਰ ਜਾਗ ਜਾਵੇ ਤੇ ਇਸ ਨੂੰ ਪੂਰੇ ਸਿਸਟਮ ਨੂੰ ਸੈੱਟ ਕਰਕੇ ਝੋਨੇ ਦੀ ਸਰਕਾਰੀ ਖਰੀਦ ਸੁਚਾਰੂ ਰੂਪ ਨਾਲ ਚਲਾਵੇ, ਤਾਂ ਉਹ ਇੱਕ ਬੈਟਰ ਆਪਸ਼ਨ ਹੈ ਸਰਕਾਰ ਵਾਸਤੇ ਵੀ, ਕਿਸਾਨਾਂ ਵਾਸਤੇ ਵੀ। ਸੋ ਤੁਹਾਡੀ ਇਸ ਤੇ ਕੀ ਰਾਏ ਹੈ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰੋ ਤੇ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।